ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰ ਪਿਆਰਿਓ? ਅੱਜ ਫੇਰ ਪਿੰਡ ਲਸਾੜੇ ਦੇ ਵਿੱਚ ਪਹੁੰਚੇ ਆ ਤੇ ਇੱਥੇ ਸਾਡਾ ਭਰਾ ਗੀਤਕਾਰ ਆ ਮੁਸਤਾਕ ਲਸਾੜਾ। ਬੜਾ ਫੇਮਸ ਗੀਤ ਹੋਇਆ ਸੀ ਬਾਈ ਦਾ ਵੀ ਰਹਿਣ ਦਿਓ ਕਲਾਕਾਰ ਵੀਰਨੋ, ਰਹਿਣ ਦਿਓ ਰੋਟੀ ਜੋਗਾ ਜੱਟ ਨੂੰ। ਪਰ ਕੱਲਾ ਗੀਤ ਨਹੀਂ ਫੇਮਸ ਹੋਇਆ, ਹੋਰ ਵੀ ਬੜੇ ਸਾਰੇ ਗੀਤ ਆ, ਕਿਉਂਕਿ ਜੇ ਮਾਨ ਸਨਮਾਨਾਂ ਦੀ ਗੱਲ ਕਰੀਏ ਨਾ ਸੱਜਣੋ, ਤੁਸੀਂ ਪਿੱਛੇ ਵੇਖ ਹੀ ਰਹੇ ਹੋ ਵੀ ਕਿੰਨੇ ਲੱਗੇ ਹੋਏ ਆ। ਬਾਈ ਦੀ ਜਿਵੇਂ ਕਹੀਏ ਇੱਕ ਵਿਲੱਖਣ ਲਿਖਣ ਕਰਕੇ, ਲਿਖਤ ਕਰਕੇ ਇਹ ਬਾਈ ਦੇ ਬਹੁਤ ਸਾਰੇ ਮਾਨ ਸਨਮਾਨ ਹੋਏ ਆ। ਪਰ ਜਿਹੜਾ ਇਹ ਗੀਤ ਰਿਕਾਰਡ ਹੋਇਆ ਸੀ, ਸਾਡੇ ਨਾਲ ਉਸਤਾਦ kulwantuppli ਜੀ ਉਹ ਵੀ ਹਾਜ਼ਰ ਨੇ, ਵੀ ਬਾਈ ਦਾ ਗੀਤ ਲਿਖਿਆ ਹੋਇਆ ਸੀ ਤੇ ਉਸਤਾਦ ਜੀ ਹੋਰਾਂ ਨੇ ਇਹ ਗੀਤ ਸੀ ਗਾਇਆ। ਅੱਜ ਦੁਬਾਰੇ ਪਹਿਲਾਂ ਤੇ ਇਸੇ ਗੀਤ ਤੋਂ ਸ਼ੁਰੂਆਤ ਕਰਦੇ ਹਾਂ, ਵੀ ਪਹਿਲਾਂ ਤੁਹਾਨੂੰ ਗੀਤ ਸੁਣਾਉਣੇ ਆ, ਬਾਅਦ ਦੇ ਵਿੱਚ ਦੱਸਾਂਗੇ ਵੀ ਇਹ ਕਿਵੇਂ ਲਿਖਿਆ ਗਿਆ, ਕੀ ਗੱਲਬਾਤ ਆ। ਸਤਿ ਸ੍ਰੀ ਅਕਾਲ ਜੀ। ਪਹਿਲਾਂ ਤੇ ਇਹ ਗੀਤ ਦੇ ਚੰਦ ਬੋਲ ਸਾਂਝੇ ਕਰ ਦਿਓ।
ਹੋ ਕੋਈ ਆਖੇ ਪਰਾਂ ਹੋ ਜੋ ਜੱਟ ਆਉਂਦੇ ਆ, ਜੱਟ ਨਹੀਂਓ ਜੱਟ ਫੱਟੇ ਚੱਕ ਆਉਂਦੇ ਆ।
ਹੂੰ
ਕੋਈ ਆਖੇ ਪਰਾਂ ਹੋ ਜੋ ਜੱਟ ਆਉਂਦੇ ਆ, ਜੱਟ ਨਹੀਂਓ ਜੱਟ ਫੱਟੇ ਚੱਕ ਆਉਂਦੇ ਆ। ਕਾਹਤੋਂ ਮੇਰੇ ਕੋਲੋਂ ਸੱਚੀਆਂ ਕਹਾਉਨੇ ਹੋ, ਅਕਲਾਂ ਤੇ ਮਾਰੋ ਤੁਸੀਂ ਹੱਥ ਨੂੰ। ਉਹ ਰਹਿਣ ਦਿਓ ਕਲਾਕਾਰ ਵੀਰਨੋ, ਰਹਿਣ ਦਿਓ ਰੋਟੀ ਜੋਗਾ ਜੱਟ ਨੂੰ। ਰਹਿਣ ਦਿਓ ਕਲਾਕਾਰ ਵੀਰਨੋ, ਰਹਿਣ ਦਿਓ ਰੋਟੀ ਜੋਗਾ ਜੱਟ ਨੂੰ। ਜਦੋਂ ਪੈਂਦੀ ਆ ਤਰੀਕ ਕਿਸੇ ਜੱਟ ਦੀ, ਕਚਹਿਰੀਆਂ 'ਚ ਮੇਲੇ ਲਾਉਂਦੇ ਨੇ। ਸੀਲ ਕਰਦੇ ਨੇ ਚੰਡੀਗੜ੍ਹ ਸਾਰਾ ਤੇ ਹਾਈ ਕੋਰਟ ਪੇਸ਼ੀ ਆਉਂਦੇ ਨੇ। ਕਰ ਝੂਠਾ ਪ੍ਰਚਾਰ ਹੱਲਾ ਸ਼ੇਰੀਆਂ, ਹੋ ਗਿਆ ਕੀ ਦੱਸੋ ਤੁਹਾਡੀ ਮੱਤ ਨੂੰ। ਰਹਿਣ ਦਿਓ ਕਲਾਕਾਰ ਵੀਰਨੋ, ਰਹਿਣ ਦਿਓ ਰੋਟੀ ਜੋਗਾ ਜੱਟ ਨੂੰ। ਉਹ ਰਹਿਣ ਦਿਓ ਕਲਾਕਾਰ ਵੀਰਨੋ, ਰਹਿਣ ਦਿਓ ਰੋਟੀ ਜੋਗਾ ਜੱਟ ਨੂੰ।
ਕਿਆ ਬਾਤ ਹੈ ਜੀ, ਵੀ ਰਹਿਣ ਦਿਓ ਕਲਾਕਾਰ ਵੀਰ ਨੂੰ, ਰਹਿਣ ਦਿਓ ਰੋਟੀ ਜੋਗਾ ਜੱਟ ਨੂੰ, ਹਨਾ।
ਲਾਸਟ ਗੀਤ ਜੀ, ਲਾਸਟ ਲਾਸਟ ਲਾਸਟ।
ਤੇ ਇੱਕ ਵਿਲੱਖਣਤਾ ਝਲਕਦੀ ਹੈ ਗੀਤ ਦੇ ਵਿੱਚੋਂ। ਨਹੀਂ ਅੱਜ ਕੱਲ ਜੇ ਗੱਲ ਕਰੀਏ, ਚਾਹੇ ਡੀਜਿਆਂ ਤੇ ਗੱਲ ਕਰੀਏ, ਵੀ ਹਥਿਆਰਾਂ ਵਾਲੇ ਗੀਤ ਆ ਜਿਹੜੇ ਬਹੁਤ ਜ਼ਿਆਦਾ ਗਾਉਣ ਵਾਲੇ ਗਾਉਂਦੇ ਹਨਾ ਜੀ।
ਜੀ ਜੀ।
ਪਰ ਸੱਜਣੋ, ਇਸ ਸੋਚ ਨੂੰ, ਇਸ ਗਾਇਕੀ ਨੂੰ ਸਲੂਟ ਬਣਦਾ, ਕਿਉਂਕਿ ਕਿਸੇ ਨਾਲ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਆ। ਸਾਰਿਆਂ ਭਰਾਵਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ ਵੀ YouTube ਤੇ ਸਰਚ ਮਾਰਿਓ ਸਿੰਗਰ kulwantuppli, ਰਹਿਣ ਦਿਓ ਕਲਾਕਾਰ ਵੀਰ ਨੂੰ, ਰਹਿਣ ਦਿਓ ਰੋਟੀ ਜੋਗਾ ਜੱਟ ਨੂੰ। ਜਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਗੀਤ ਕਿਵੇਂ ਲੱਗਿਆ। ਤੇ ਹੁਣ ਗੱਲ ਕਰਦੇ ਆ ਸਾਡੇ ਵੀਰ ਮੁਸਤਾਕ ਲਸਾੜਾ ਜੀ ਦੇ ਨਾਲ। ਬਈ ਇਹ ਗੀਤ ਕਿਵੇਂ ਤੁਹਾਡੇ ਮਾਈਂਡ ਦੇ ਵਿੱਚ ਆਇਆ ਵੀ ਯਾਰ ਇਹ ਚੀਜ਼ ਲਿਖਣੀ ਬਣਦੀ ਆ?
ਵੀਰ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਬਹੁਤ ਬਹੁਤ ਪਿਆਰ ਸਤਿਕਾਰ ਤੇ ਬਹੁਤ ਬਹੁਤ ਤੁਹਾਡਾ, ਤੁਹਾਡਾ ਧੰਨਵਾਦ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਮਿਹਰਬਾਨੀ ਬਾਬਾ।
ਤੇ ਜਿਹੜਾ ਮਤਲਬ ਅੱਜ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਹਨਾ ਤੇ ਹਾਂ ਪਹੁੰਚੇ ਹੋ ਤੇ ਬਹੁਤ ਖੁਸ਼ੀ ਹੋਈ ਆ।
ਬਿਲਕੁਲ ਜੀ।
ਤੇ ਇਹ ਵੀਰ ਜੀ ਗਾਣੇ ਦਾ ਸਬੱਬ ਇਦਾਂ ਬਣਿਆ, ਮਤਲਬ ਕਿਸਾਨੀ ਸੰਘਰਸ਼ ਦੇ ਟਾਈਮ ਦੀ ਪਹਿਲਾਂ ਦੀ ਗੱਲ ਆ, ਥੋੜ੍ਹਾ ਸਮਾਂ ਪਹਿਲਾਂ ਦੀ।
ਹੂੰ
ਤੇ ਵੀਰ ਜੀ ਕਹਿੰਦੇ ਵੀ ਮਤਲਬ ਯਾਰ ਮੁਸਤਾਕ ਵੀ ਆਪਾਂ ਅਕਸਰ ਸੁਣਦੇ ਆ ਵੀ ਮਤਲਬ ਉਹਨੇ ਫਲਾਨੇ ਨੇ ਐਂ ਕਰਤਾ, ਬਾਹ ਕਰਤਾ, ਚੱਕ ਲਿਆ ਗੰਡਾਸੀ, ਮਤਲਬ ਹਥਿਆਰਪਣੇ ਨੂੰ ਲੈ ਕੇ ਹਨਾ, ਹੁੱਲੜਬਾਜ਼ੀ ਨੂੰ ਲੈ ਕੇ, ਇਹ ਚੀਜ਼ ਤੋਂ ਬਹੁਤ ਜ਼ਿਆਦਾ ਮਤਲਬ ਇਹ ਵੀ ਇਹਨਾਂ ਨੇ ਵੀ ਜਿੰਨਾ ਹੁਣ ਤੱਕ ਮੈਟਰ ਗਾਇਆ ਸਾਫ਼ ਸੁਥਰਾ ਹੀ ਗਾਇਆ।
ਹੂੰ
ਇੱਕ ਆਈਡੀਆ ਮੰਨ ਲਓ ਇਹਨਾਂ ਦਾ ਹੀ ਸੀ, ਕਹਿੰਦੇ ਵੀ ਹਾਂ ਜੱਟ ਤੇ ਜੱਟ ਨੂੰ ਯਾਰ ਹਰ ਚੀਜ਼ ਨਾਲ ਮਤਲਬ ਇਦਾਂ ਪੇਸ਼ ਕਰਿਆ ਜਾਂਦਾ ਵੀ ਆਪਾਂ ਕੋਈ ਵੱਖਰੇ ਤਰੀਕੇ ਨਾਲ ਜੱਟ ਨੂੰ ਪੇਸ਼ ਕਰਨਾ।
ਅੱਛਾ। ਹੂੰ
ਤੇ ਫਿਰ ਮੈਂ ਮਤਲਬ ਜਦੇ ਮੇਰੇ ਮਨ ਦੇ ਵਿੱਚ ਦੋ ਲਾਈਨਾਂ ਆਈਆਂ, ਮੈਂ ਇਹਨਾਂ ਨੂੰ ਸੁਣਾਇਆ। ਮੇਨ ਜਿਹੜਾ ਹੈਗਾ ਸੀਗਾ ਹਿੰਟ, ਰਹਿਣ ਦਿਓ ਕਲਾਕਾਰ ਵੀਰ ਨੂੰ, ਰਹਿਣ ਦਿਓ ਰੋਟੀ ਜੋਗਾ ਜੱਟ ਨੂੰ।
ਹੂੰ
ਤੇ ਬਹੁਤ ਸਾਰਾ ਪਿਆਰ ਸਤਿਕਾਰ ਮਿਲਿਆ ਜੀ, ਹਾਂ ਤੁਹਾਡੇ ਭਰਾਵਾਂ ਦੀ ਬਦੌਲਤ, ਤੇ ਬਹੁਤ ਖੁਸ਼ੀ ਹੁੰਦੀ ਹੈ।
ਬਿਲਕੁਲ ਜੀ। ਤੇ ਬਈ ਹੁਣ ਕੋਈ ਇਦਾਂ ਨਵਾਂ ਕੀ ਲਿਖ ਰਹੇ ਹੋ?
ਨਵਾਂ ਵੀਰ ਜੀ ਹੁਣ ਇੱਕ ਮਾਂ ਤੇ Song ਆ ਰਿਹਾ ਆਪਣਾ, ਹਾਂ ਤੇ ਉਹ ਮਤਲਬ ਲਿਆਕਤ ਅਲੀ ਵੈਸ ਆਫ ਪੰਜਾਬ ਮੁੰਡਾ ਤੇ ਉਹ ਕਰ ਰਿਹਾ ਜੀ।
ਅੱਛਾ, ਓਕੇ ਓਕੇ ਜੀ।
ਤੇ ਹਾਂ ਬਹੁਤ ਜਲਦੀ
ਤੇ ਹੁਣ ਬਈ ਹੁਣ ਤੱਕ ਕਿੰਨੇ ਕੁ ਗੀਤ ਤੁਹਾਡੇ ਰਿਕਾਰਡ ਹੋ ਚੁੱਕੇ ਆ?
ਗੀਤ ਵੀਰ ਜੀ ਆਪਣੇ ਪੰਜ ਗੀਤ ਰਿਕਾਰਡ ਹੋਏ ਆ ਹਲੇ ਤੱਕ।
ਪੰਜ ਗੀਤ, ਠੀਕ ਹੈ।
ਹਾਂਜੀ ਹਾਂ, ਬਾਕੀ ਦੋ ਤਿੰਨ ਸਿੰਗਰਾਂ ਦੇ ਰਿਕਾਰਡ ਕਰੇ ਪਏ ਆ, ਜਲਦ ਪੇਸ਼ ਕਰਾਂਗੇ ਜੀ।
ਅੱਛਾ ਅੱਛਾ, ਉਹ ਕਿਹੜੇ ਕਿਹੜੀਆਂ ਆਵਾਜ਼ਾਂ ਦੇ ਵਿੱਚ ਹੋਏ ਨੇ ਹੁਣ ਤੱਕ?
ਵੀਰ ਜੀ ਸੁਖਵੀਰ ਸਾਬਰ ਹੋ ਗਿਆ ਜੀ, ਹਾਂਜੀ kulwantuppli ਜੀ ਹੋ ਗਏ ਜੀ, ਤੇ ਅਨਵਰ ਅਲੀ ਵੈਸ ਆਫ ਪੰਜਾਬ ਹੋ ਗਿਆ ਜੀ।
ਸੁਖਬੀਰ ਸਾਬਰ। ਹੂੰ ਠੀਕ ਹੈ ਜੀ।
ਹਾਂਜੀ ਹਾਂ, ਬਲਜਿੰਦਰ ਸਿੰਘ ਬਿੱਲਾ ਸੀਗਾ ਮੁੰਡਾ ਮੁੰਨਿਆਂ ਤੋਂ ਜੀ।
ਓਕੇ।
ਹਾਂ ਤੇ ਇਦਾਂ ਦੇ ਮਤਲਬ ਨਾਂ ਜਿਹੜੇ ਹੈਗੇ ਨੇ ਐਡ।
ਚਲੋ ਜੀ ਸੱਜਣੋ, ਇੱਕ ਹੋਰ ਵੀ ਖੁਸ਼ਖਬਰੀ ਦੱਸਦੇ ਆ, ਕਿਉਂਕਿ ਪਰਿਵਾਰ ਦੇ ਵਿੱਚ ਚਲੋ ਬਾਈ ਨੂੰ ਤਾਂ ਚੇਟਕ ਲੱਗੀ ਹੋਈ ਸੀ ਹਨਾ ਗੀਤਕਾਰੀ ਦੀ, ਪਰ ਇਹਨਾਂ ਦਾ ਬੇਟਾ ਵੀ ਲਿਖਦਾ।
ਜੀ। ਹੂੰ
ਦੋ ਬੋਲ ਸਾਂਝੇ ਤੂੰ ਵੀ ਕਰਦੇ ਵੀ।
ਸ਼ੇਰ ਸਰ।
ਲੈ ਵੀ ਦਿਲਸ਼ਾਦ ਖਾਨ।
ਹੂੰ
ਕਾਲੀ ਰਾਤ 'ਚ ਕੱਲਾ ਬਹਿ ਕੇ ਤੇਰੇ ਵਾਅਦੇ ਲਿਖਣ ਲੱਗਿਆ ਮੈਂ, ਕੁਝ ਨਹੀਂ ਛੱਡਿਆ ਪੱਲੇ ਜਦੋਂ ਆਪਣਿਆਂ ਨੇ ਹੀ ਠੱਗਿਆ ਮੈਂ।
ਹੂੰ
ਹੂੰ
ਹੰਝੂ ਡਿੱਗ ਡਿੱਗ ਕਾਪੀ 'ਤੇ ਮੇਰੇ ਲਿਖੇ ਅੱਖਰ ਮਿਟਾਈ ਗਏ,
ਹੂੰ
ਹੂੰ
ਜ਼ਿੰਦਗੀ ਨਾਲੋਂ ਮੌਤ ਮਿਲ ਜੇ ਕੁਝ ਐਸਾ ਅਹਿਸਾਸ ਕਰਾਈ ਗਏ।
ਕੀ ਬਾਤ ਹੈ।
ਅਖੀਰ ਰੱਬ ਨੂੰ ਮੇਰੇ 'ਤੇ ਤਰਸ ਆਇਆ, ਕੋਲ ਬਹਿ ਗਿਆ ਮੇਰੇ ਆ ਕੇ, ਕਹਿੰਦਾ ਮੰਗਦਾ ਸੀ ਤੂੰ ਜਿਹਨੂੰ ਮੇਰੇ ਤੋਂ ਬਹਿ ਗਿਆ ਉਹ ਤੋਂ ਹੀ ਧੋਖਾ ਖਾ ਕੇ।
ਹੂੰ
ਕਹਿੰਦਾ ਮੈਨੂੰ ਤਾਂ ਮਿੱਤਰਾ ਭੁੱਲ ਗਿਆ ਸੀ, ਰੱਖਿਆ ਸੀ ਉਹਨੂੰ ਹੀ ਰੱਬ ਬਣਾ ਕੇ। ਕਹਿੰਦਾ ਚੱਲ ਕੋਈ ਨਹੀਂ ਤੇਰੇ ਨਾਲ ਆ ਮੈਂ, ਤੂੰ ਹੰਝੂ ਪੂੰਝ ਲਾ ਜਾ ਕੇ। ਮੈਂ ਕਿਹਾ ਬਹੁਤ ਵੱਡੀ ਮੇਰੇ ਤੋਂ ਗਲਤੀ ਹੋਈ ਜੋ ਜ਼ੁਬਾਨ ਮੇਰੀ ਨੇ ਇਜ਼ਹਾਰ ਕਰਿਆ, ਚੱਲ ਇਹਨੂੰ ਵੀ ਕੀ ਦੋਸ਼ ਦੇਵਾਂ ਜਦੋਂ ਦਿਲ ਮੇਰੇ ਨੇ ਪਿਆਰ ਕਰਿਆ।
ਬਿਲਕੁਲ,
ਕਸੂਰ ਤਾਂ ਚੰਦਰੇ ਦਿਲ ਦਾ ਵੀ ਨਹੀਂ ਜਦੋਂ ਅੱਖਾਂ ਨੇ ਹੀ ਦੀਦਾਰ ਕਰਿਆ। ਤੇਰਾ ਕਰੇ ਸ਼ੁਕਰਾਨਾ ਦਿਲਸ਼ਾਦ ਕੁੜੇ, ਜੋ ਤੂੰ ਪਿੰਡ ਲਸਾੜੇ ਤੋਂ ਸ਼ਹਿਰ ਤਿਆਰ ਕਰਿਆ।
ਵਾਹ ਜੀ, ਕੀ ਬਾਤ ਹੈ ਜੀ।
ਕੀ ਬਾਤ ਹੈ, ਬੜੀ ਮਿਹਰਬਾਨੀ ਹੈ। ਲੈ ਵੀ ਸੱਜਣੋ, ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਬਾਈ ਦੀ ਸ਼ਾਇਰੀ ਕਿਵੇਂ ਲੱਗੀ।
ਅੱਖ ਭਰੀ ਹੋਈ ਹੁਣ ਵਹਿ ਹੀ ਜਾਂਦੀ, ਤੇਰੇ ਵਾਂਗੂ ਪੂੰਝ ਕੋਈ ਰੋਕਦਾ ਨਹੀਂ। ਤੂੰ ਜਦੋਂ ਦਾ ਗਿਆ ਮੈਂ ਗਲਤ ਹੋਇਆ, ਕੋਈ ਮਾੜੀ ਸੰਗਤ ਤੋਂ ਟੋਕਦਾ ਨਹੀਂ।
ਹੂੰ
ਵੀਰਾਂ ਨਾਲ ਸਰਦਾਰੀ ਹੁੰਦੀ, ਕੋਈ ਸੱਚ ਸਿਆਣਾ ਕਹਿ ਗਿਆ। ਤੂੰ ਜਾਂਦੇ ਨੇ ਸਿਰ ਜ਼ਿੰਮੇਵਾਰੀ ਪਾਤੀ, ਸੱਚ ਜਾਣੀ ਮੈਂ ਅੱਧਾ ਰਹਿ ਗਿਆ। ਤੂੰ ਦੂਰ ਬੈਠਾ ਦਿਖ ਤਾਂ ਜਾਵੇਂ, ਪਰ ਬਾਹਾਂ ਤਰਸਣ ਹੱਗ ਕਰਨੇ ਨੂੰ। ਤੂੰ ਮੁੜਿਆ ਵੀਰੇ ਕੀ ਚੱਟਣੇ ਡਾਲਰ, ਮੇਰਾ ਜੀ ਕਰਦਾ ਖੇਡਣ ਲੜਨੇ ਨੂੰ। ਤੂੰ ਮੁੜਿਆ ਵੀਰੇ ਕੀ ਚੱਟਣੇ
ਹੂੰ
ਹਾਂ
ਡਾਲਰ, ਮੇਰਾ ਜੀ ਕਰਦਾ ਖੇਡਣ ਲੜਨੇ ਨੂੰ।
ਹਾਸਾ ਉੱਡ ਗਿਆ ਚਿਹਰੇ ਤੋਂ, ਗਮ ਅੰਦਰੋਂ ਅੰਦਰੀ ਸੁਕਾਈ ਜਾਂਦੇ। ਪੰਜਾਬ ਚੂਲੀ ਭਰ ਡੁੱਬ ਕੇ ਮਰ ਗਿਆ, ਦੇਖ ਮਾੜੇ ਹਾਲਾਤ ਕੈਨੇਡਾ ਜਾਈ ਜਾਂਦੇ। ਮਾਂ ਰੋਂਦੀ ਆ ਗਲੇ ਲੱਗ ਮੇਰੇ, ਰੋਂਦਾ ਦੇਖਿਆ ਬਾਪੂ ਨੂੰ ਚੋਰੀ ਮੈਂ। ਸੱਚ ਜਾਣੀ ਘਾਟ ਮਹਿਸੂਸ ਹੁੰਦੀ, ਤਾਂ ਹੀ ਦਿਲ ਦੀ ਝੋਲੀ ਫਰੋਲੀ ਮੈਂ। ਚਿੱਤ ਕਰੇ ਗਲੇ ਲੱਗ ਰੋਵਾਂ, ਪੈਰ ਬੰਨੇ ਉਡਾਰੀ ਭਰਨੇ ਨੂੰ। ਤੂੰ ਮੁੜਿਆ ਵੀਰੇ ਕੀ ਚੱਟਣੇ ਡਾਲਰ, ਮੇਰਾ ਜੀ ਕਰਦਾ ਖੇਡਣ ਲੜਨੇ ਨੂੰ। ਤੂੰ ਮੁੜਿਆ ਵੀਰੇ ਕੀ ਚੱਟਣੇ ਡਾਲਰ, ਮੇਰਾ ਜੀ ਕਰਦਾ ਖੇਡਣ ਲੜਨੇ ਨੂੰ। ਹੁਣ ਵਾਹ ਵੈਸ ਵਾਸਤਾ ਪੈਂਦਾ ਜਦ ਲੋਕਾਂ ਨਾਲ, ਕੋਈ ਬੁੜਕ ਜਾਂਦਾ ਕੋਈ ਬੁੜਕਾ ਜਾਵੇ। ਤਕੜਾ ਕੁੱਟ ਕੇ ਹੱਸਦਾ ਏ ਤੇ ਘਰ ਮਾੜੇ ਦਾ ਉਲਾਂਭਾ ਆ ਜਾਵੇ। ਸੋਚ ਕੱਲਾ ਕੋਲੇ ਮਾਂ ਕੁੱਟਦੀ ਨੀ, ਕੀ ਬੋਲੇ ਭਾਈ ਦਾ ਸਿਰ ਤੇ ਚਾੜ੍ਹੇ ਨੂੰ। ਦਿਲਾਂ ਦੀ ਤਾਰ ਜੁੜੀ ਰਹੂ, ਭਾਵੇਂ ਰਾਹ ਦੂਰ ਕੈਨੇਡਾ ਤੋਂ ਲਸਾੜੇ ਨੂੰ। ਤੇਰੇ ਹੌਸਲੇ ਦਿੱਤੇ ਨਾਲ ਮੇਰੇ, ਜੇ ਜਿਸਮ ਨੀ ਕੋਲ ਖੜਨੇ ਨੂੰ। ਤੂੰ ਮੁੜਿਆ ਵੀਰੇ ਕੀ ਚੱਟਣੇ ਡਾਲਰ, ਮੇਰਾ ਜੀ ਕਰਦਾ ਖੇਡਣ ਲੜਨੇ ਨੂੰ। ਤੂੰ ਮੁੜਿਆ ਵੀਰੇ ਕੀ ਚੱਟਣੇ ਡਾਲਰ, ਮੇਰਾ ਜੀ ਕਰਦਾ ਖੇਡਣ ਲੜਨੇ ਨੂੰ।
ਆਹਾ, ਕਿਆ।
ਕੀ ਬਾਤ ਹੈ।
ਸੋ ਇਹ ਸੀ ਸਾਡਾ ਦਿਲਸ਼ਾਦ ਖਾਨ, ਜਿਨ੍ਹਾਂ ਨੇ ਤੁਹਾਡੇ ਨਾਲ ਆਪਣੇ ਦਿਲ ਦੇ ਹਾਵ ਭਾਵ ਔਰ ਭਰਾਵਾਂ ਦੇ ਪਰਥਾਏ ਤੁਹਾਡੇ ਨਾਲ ਪ੍ਰਗਟ ਕੀਤੇ ਨੇ ਸੱਜਣੋ। ਔਰ ਇਸ ਸ਼ਾਇਰੀ ਨੂੰ ਦੱਬ ਕੇ ਸ਼ੇਅਰ ਕਰ ਦਿਓ।